ਰਾਮੇ ਨਾਮ ਸਮਾਉ। ਕਬੀਰ ਜੋ ਹਮ ਜੰਤ ਬਜਾਵਤ, ਟੂਟ ਗਈ ਸਭ ਤਾਰ। ਜੰਤ ਬਜਾਰਾ ਕਿਆ ਕਰੇ, ਚਲੇ ਬਜਾਵਣਹਾਰ। ਕਬੀਰ ਮਾਈ ਮੁੰਡੋਤੈ ਗੁਰੂ ਕੀ, ਜਾ ਤੇ ਭਰਮ ਨ ਜਾਏ। ਕਬੀਰ ਜੇਤੇ ਪਾਪ ਕੀਏ, ਰਾਖੇ ਤਲੇ ਦਲਾਇ। ਕਬੀਰ ਜੇਤੇ ਪਾਪ ਕੀਏ, ਰਾਖੇ ਤਲੇ ਦਰਾਏ। ਪ੍ਰਗਟ ਭਏ ਨਿਧਾਨ ਸਭ, ਜਬ ਪੁੱਛੇ ਧਰਮ ਰਾਏ। ਕਬੀਰ ਹਰਿ ਕਾ ਸਿਮਰਨ ਛਾਡ ਕੇ, ਪਾਲਿਓ ਬਹੁਤ ਕੁਟੰਬ। ਧੰਦਾ ਕਰਤਾ ਰਹਿ ਗਿਆ, ਭਾਈ ਰਿਆ ਨਾ ਬੰਦ। ਕਬੀਰ ਹਰਿ ਕਾ ਸਿਮਰਨ ਛਾਡ ਕੇ, ਰਾਤ ਜਗਾਵਣ ਜਾਏ। ਕਬੀਰ ਹਰਿ ਕਾ ਸਿਮਰਨ ਛਾਡ ਕੇ, ਰਾਤ ਜਗਾਵਣ ਜਾਏ। ਦਰਪਣ ਹੋਇ ਕੇ ਉਤਰੇ, ਜਾਏ ਆਪਣੇ ਖਾਏ। ਕਬੀਰ ਹਰਿ ਕਾ ਸਿਮਰਨ ਛੱਡ ਕੇ, ਹੋਈ ਰਾਖੇਦਾਰ। ਗਾਧੀ ਹੋਇ ਕੇ ਉਤਰੇ, ਭਾਰ ਸਹੇ ਮਨ ਚਾਰ। ਕਬੀਰ ਚਤੁਰਾਈ ਅਤਿ ਘਣੀ, ਹਰਿ ਜਪ ਹਿਰਦੇ ਮਾਹਿ। ਧੂਰੀ ਉਪਰ ਖੇਲਣਾ, ਗਿਰੇ 18 ਨਾਇ। ਕਬੀਰ ਸੋਈ ਮੁਖ ਧਨ ਹੈ, ਜਾ ਮੁਖ ਕਹੀਏ ਰਾਮ। ਦੇਹੀ ਕਿਸ ਕੀ ਬਪੁਰੀ, ਪਵਿੱਤਰ ਹੋਏ ਗੋਗਰਾਮ। ਕਬੀਰ ਸੋਈ ਕੁਲ ਭਲੀ, ਜਾ ਕੁਲ ਹਰਿ ਕੋ ਦਾਸ। ਜੇ ਕੁਲ ਦਾਸ ਨ ਉਪਜੈ, ਸੋ ਕੁਲ ਢਾਕ ਪਲਾਸ। ਕਬੀਰ ਐ ਕੇ ਬਾਣ ਸਗਨ ਕੰਨ, ਲਾਗ ਸਦਾ ਪਹਿਰਾਇ। ਕਿਆ ਸੁਖਾ ਤੇ ਪਿਖਾ ਭਲੀ, ਜੋ ਹਰਿ ਸਿਮਰਤ ਦਿਨ ਜਾਏ। ਕਬੀਰ ਸਭ ਜਗ ਏਉ ਫਿਰਿਓ, ਬਾਦਲ ਕੰਧ ਚੰਡਾਏ। ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ।